ਸਾਡਾ ਮੇਨ ਗੇਟ ਖੁੱਲ੍ਹਾ ਸੀ, ਡਾਇਰੈਕਟ ਹੀ ਸਾਡੇ ਅੰਦਰ ਆ ਕੇ ਪੁਲਿਸ ਨੇ ਮੇਰਾ ਗੇਟ ਖੜਕਾਇਆ। ਇਹਨਾਂ ਨੇ ਸਾਰੀ ਸਾਡੇ ਘਰ ਦੇ ਵਿੱਚ ਤਲਾਸ਼ੀ ਕੀਤੀ। ਇਹਨਾਂ ਨੇ ਪਹਿਲਾਂ ਜੇਲ੍ਹ ਦੇ ਵਿੱਚੋਂ ਆਇਆ ਸੀ, ਕੋਈ ਗੱਲਬਾਤ ਕੋਈ ਨਹੀਂ ਹੈਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ। ਇਹਨਾਂ ਨੇ ਮੇਰੇ ਬੱਚੇ ਆ ਛੋਟੇ।
ਕਿੰਨੇ ਵਜੇ ਆ ਗਏ ਸੀ?
ਸੁਬਾਹ ਸਾਢੇ ਚਾਰ ਵਜੇ ਰੇਡ ਕਰਨ ਆ ਗਏ ਸੀਗੇ। ਸਰਪੰਚ ਦੇ ਮੋਹਤਬਾਰ ਕੋਲੇ ਗਏ ਸੀ, ਕੋਈ ਉਹ ਕਹਿੰਦੇ ਸਾਡੇ ਕੋਲੇ ਕੋਈ ਬੰਦਾ ਨਹੀਂ ਆਇਆ ਹੈਗਾ। ਗੋਲੀਆਂ ਪਾਈਆਂ ਸੀ, ਪਹਿਲਾਂ ਵੀ ਨਜਾਇਜ਼ ਹੀ ਫੜਿਆ ਗਿਆ ਸੀਗਾ ਵੀਰੇ। ਟੂਟੀਆਂ ਦਾ ਕੰਮ ਕਰਦਾ, ਕਿਤੇ ਦਿਹਾੜੀ ਕਿਸੇ ਨਾਲ ਚਲਿਆ ਜਾਂਦਾ, ਕਦੇ ਕਿਸੇ ਨਾਲ। ਸਾਡੇ ਛੋਟੇ ਛੋਟੇ ਬੱਚੇ ਆ।
ਪੰਜਾਬ ਦੇ ਵਿੱਚ ਤੜਕਸਾਰ ਕੌਮੀ ਜਾਂਚ ਏਜੰਸੀ NIA ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਦੱਸ ਦਈਏ, ਸੂਚਨਾ ਹੈ ਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੇ NIA ਦੀਆਂ ਟੀਮਾਂ ਪਹੁੰਚੀਆਂ ਨੇ ਅਤੇ ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਸ਼ਹਿਰ ਸ਼ਾਮਿਲ ਨੇ ਚੰਡੀਗੜ੍ਹ, ਮੋਗਾ ਅਤੇ ਕੋਟਕਪੂਰਾ, ਜਿੱਥੇ ਕਿ NIA ਦੀ ਟੀਮਾਂ ਤੜਕਸਾਰ ਪਹੁੰਚਦੀਆਂ ਨੇ ਅਤੇ ਲੋਕਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਜਾਂਦੀ ਹੈ, ਜਾਂਚ ਪੜਤਾਲ ਕੀਤੀ ਗਈ ਹੈ। ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਘਰ ਦੇ ਵਿੱਚ ਜੋ NIA ਦੀ ਟੀਮਾਂ ਨੇ ਪਹੁੰਚੀਆਂ ਨੇ ਅਤੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ, ਜਾਂਚ ਪੜਤਾਲ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਮੁਤਾਬਕ ਰਾਸ਼ਟਰੀ ਜਾਂਚ ਏਜੰਸੀ ਨੇ ਮੰਗਲਵਾਰ ਨੂੰ ਅੱਤਵਾਦੀਆਂ ਤੇ ਬਦਨਾਮ ਅਪਰਾਧੀਆਂ ਦੇ ਗੱਠਜੋੜ ਦੀ ਜਾਂਚ ਦੇ ਹਿੱਸੇ ਵਜੋਂ ਚਾਰ ਰਾਜਾਂ ਅਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਵਿੱਚ ਛਾਪੇਮਾਰੀ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ NIA ਵੱਲੋਂ ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਵਿੱਚ ਤੀਹ ਥਾਵਾਂ ਤੇ ਵੱਡੇ ਪੱਧਰ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਹੋਰਨਾਂ ਸੂਬਿਆਂ ਦੇ ਵਿੱਚ ਵੀ NIA ਦੀ ਟੀਮਾਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਲੋਂ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਫਿਲਹਾਲ ਜੋ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਪੰਜਾਬ ਦੇ ਜ਼ਿਲ੍ਹਾ ਮੋਗਾ ਤੋਂ, ਜਿੱਥੇ ਕਿ ਇੱਕ ਘਰ ਦੇ ਵਿੱਚ NIA ਦੀ ਟੀਮ ਦੇ ਵੱਲੋਂ ਜਾਂਚ ਪੜਤਾਲ ਕੀਤੀ ਗਈ ਅਤੇ ਛਾਪੇਮਾਰੀ ਕੀਤੀ ਗਈ। ਸੋ ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦੇ ਇਸ ਬਾਬਤ ਕੀ ਕੁਝ ਕਹਿਣਾ ਹੈ।
ਇਹਨਾਂ ਨੇ ਮੇਰੇ ਘਰਦਿਆਂ ਬਾਰੇ ਪੁੱਛਗਿੱਛ ਕੀਤੀ।
ਕੌਣ ਸੀ?
ਅਸੀਂ ਸੁਬਾਹ ਸੁੱਤੇ ਪਏ ਸੀ, ਸਾਡਾ ਮੇਨ ਗੇਟ ਖੁੱਲ੍ਹਾ ਸੀ, ਡਾਇਰੈਕਟ ਹੀ ਸਾਡੇ ਅੰਦਰ ਆ ਕੇ ਪੁਲਿਸ ਨੇ ਮੇਰਾ ਗੇਟ ਖੜਕਾਇਆ। ਗੇਟ ਖੜਕਾ ਕੇ ਉਹਨਾਂ ਨੇ ਮੈਨੂੰ ਪੁੱਛਗਿੱਛ ਕੀਤੀ, ਸਾਰੇ ਮੈਨੂੰ ਡਰਾਵੇ ਦਿੱਤੇ, ਕਿੱਥੇ ਆ ਕਿੱਥੇ ਨਹੀਂ, ਕੀ ਵਾਕਾ ਹੋਇਆ। ਇਹਨਾਂ ਨੇ ਸਾਰੀ ਸਾਡੇ ਘਰ ਦੇ ਵਿੱਚ ਤਲਾਸ਼ੀ ਕੀਤੀ। ਇਹਨਾਂ ਨੇ ਬਹੁਤ ਜਾਣੇ ਸੀ, ਦੋ ਗੱਡੀਆਂ ਸੀਗੀਆਂ। ਦੋ ਸਾਲ ਹੋ ਗਏ, ਪਹਿਲਾਂ ਜੇਲ੍ਹ ਦੇ ਵਿੱਚੋਂ ਆਇਆ ਸੀ, ਕੋਈ ਗੱਲਬਾਤ ਕੋਈ ਨਹੀਂ ਹੈਗੀ। ਇਹਨਾਂ ਨੇ ਮੈਨੂੰ ਤੰਗ ਪਰੇਸ਼ਾਨ ਕੀਤਾ। ਇਹਨਾਂ ਨੇ ਮੇਰੇ ਬੱਚੇ ਆ ਛੋਟੇ।
ਕਿੰਨੇ ਵਜੇ ਆ ਗਏ ਸੀ ਰੇਡ ਕਰਨ?
ਸੁਬਾਹ ਸਾਢੇ ਚਾਰ ਵਜੇ ਰੇਡ ਕਰਨ ਆ ਗਏ ਸੀਗੇ।
ਕੋਈ ਪੰਚਾਇਤ ਦਾ ਨੁਮਾਇੰਦਾ?
ਕੋਈ ਇਹਨਾਂ ਨੇ ਮੈਂਬਰ ਨਹੀਂ ਸੱਦਿਆ, ਕੋਈ ਪੰਚਾਇਤ ਨਹੀਂ ਸੱਦੀ। ਸੁਬਾਹ ਸਾਢੇ ਪੰਜ ਛੇ ਵਜੇ ਗਏ ਆ, ਕਹਿੰਦੇ ਅਸੀਂ ਸਰਪੰਚ ਕੋਲੇ ਜਾਂਦੇ ਹਾਂ। ਹੁਣ ਅਸੀਂ ਸਰਪੰਚ ਦੇ ਮੋਹਤਬਾਰ ਕੋਲੇ ਗਏ ਸੀ, ਕੋਈ ਉਹ ਕਹਿੰਦੇ ਸਾਡੇ ਕੋਲੇ ਕੋਈ ਬੰਦਾ ਨਹੀਂ ਆਇਆ ਹੈਗਾ, ਕੋਈ ਮੁਲਾ ਮੇਰੇ ਪਤੀ ਦਾ ਨਾਮ ਰਾਮ ਸਿੰਘ ਸੀਗਾ ਜੀ।
ਕੀ ਨਾਂ ਸੀ ਤੁਹਾਡੇ ਤੇ ਪਹਿਲਾਂ ਕਿਹੜੇ ਮਾਮਲੇ 'ਚ ਸੀਗਾ ਇਹ?
ਗੋਲੀਆਂ ਪਾਈਆਂ ਸੀ ਪਹਿਲਾਂ ਵੀ, ਨਜਾਇਜ਼ ਹੀ ਫੜਿਆ ਗਿਆ ਸੀਗਾ ਵੀਰੇ, ਤੇ ਉਹਨਾਂ ਨੇ ਗੋਲੀਆਂ ਪਾ ਕੇ ਇਹਨਾਂ ਨੂੰ ਧੱਕਤਾ ਤੇ ਹੁਣ ਫੇਰ ਦੋ ਸਾਲ ਕੱਟ ਕੇ ਅਸੀਂ ਜ਼ਮਾਨਤ ਕਰਾਈ, ਸੱਤ ਅੱਠ ਮਹੀਨੇ ਹੋਏ ਸੀ ਉਹਨੂੰ ਬਾਹਰ ਆਏ ਨੂੰ। ਹੁਣ ਲੋਕਾਂ ਨੇ ਆਏ, ਇਹਨਾਂ ਨੇ ਪੁਲਿਸ ਨੇ ਆਏ ਕੀਤਾ ਸਾਡੇ ਨਾਲ।
ਅਹ ਹੁਣ ਕੀ ਕੰਮ ਕੀ ਕਰਦਾ ਸੀ?
ਟੂ- ਟੂਟੀਆਂ ਦਾ ਕੰਮ ਕਰਦਾ, ਕਿਤੇ ਦਿਹਾੜੀ ਕਿਸੇ ਨਾਲ ਚਲਿਆ ਜਾਂਦਾ, ਕਦੇ ਕਿਸੇ ਨਾਲ। ਸਾਡੇ ਛੋਟੇ ਛੋਟੇ ਬੱਚੇ ਆ, ਕੰਮ ਧੰਦਾ ਕਰੀਦਾ, ਦਿਹਾੜੀਦਾਰ ਹੈਗੇ ਆ।
ਤੁਹਾਡੇ ਤੋਂ ਕੀ ਪੁੱਛਗਿੱਛ ਕੀਤੀ?
ਉਹ ਕਹਿੰਦੇ ਕਿੱਥੇ ਆ, ਕਿੱਥੇ ਗਿਆ ਸੀ? ਕਿਹਾ ਵੀ ਸਾਨੂੰ ਕੀ ਪਤਾ ਕਿੱਥੇ ਅਸੀਂ ਕਿਹਾ ਕੰਮ ਤੇ ਗਿਆ ਵਾ। ਤੇ ਉਹਨਾਂ ਨੇ ਬਿਆਨ ਲਿੱਤੇ, ਲਿਖ ਕੇ ਸਾਈਨ ਕਰਵਾਏ ਦੋ ਜਗ੍ਹਾ ਤੇ ਤੇ ਚਲੇ ਗਏ। ਫੇਰ ਮੁੜ ਮੁੜ ਕੇ ਆਈ ਜਾਣ, ਗਲੀ ਦੇ ਵਿੱਚ ਖੜੇ ਰਹੀ ਗੱਡੀ ਉਹਦੇ।
ਕੀ ਮੰਗ ਕਰਦੇ ਆ?
ਹੁਣ ਅਸੀਂ ਇਹ
ਕਰਦੇ ਹਾਂ ਜੀ, ਸਾਡਾ ਇਨਸਾਫ ਕੀਤਾ।
ਅੱਜ ਤੁਹਾਡੇ ਘਰੇ NIA ਦੀ ਰੇਡ ਹੋਈ ਸੀਗੀ ਤੇ ਕੀ ਚੱਕਰ ਸੀਗਾ, ਕੀ ਕਾਰਨ ਸੀ?
ਹਾਂਜੀ। ਵੀਰੇ, ਮੇਰਾ ਪੁਰਾਣਾ ਸਿੰਮ ਸੀ ਜੀ, ਫੋਨ ਡਿੱਗ ਗਿਆ ਸੀ।
ਹੂੰ ਹੂੰ
ਐਂ ਕਰਕੇ ਮੈਨੂੰ ਤਾਂ ਪਤਾ ਨਹੀਂ, ਉਹ ਵੀਰੇ ਪੁੱਛ ਦੱਸ ਕਰਕੇ ਮੁੜ ਗਏ।
ਤੇ ਕੀ ਕਹਿੰਦੇ ਤੈਨੂੰ ਵੀ ਕੀ ਕੀ ਪੁੱਛਿਆ ਕੀ ਤੇਥੋਂ ਉਹਨਾਂ ਨੇ?
ਮੈਨੂੰ ਜੀ ਐਂ ਪੁੱਛਿਆ ਜੀ, ਕਹਿੰਦੇ ਸਿੰਮ ਆਏ,
ਹੂੰ
ਉਹ ਮੈਨੂੰ ਕਿਹਾ ਨਹੀਂ ਕੀਤਾ ਨਹੀਂ ਜੀ।
ਤੇ ਕੁਛ ਘਰੋਂ ਤੇਰਾ ਲੈ ਕੇ ਤੇ ਨਹੀਂ ਗਏ ਕੋਈ ਫੋਨ ਵਗੈਰਾ ਜਾਂ ਕੁਛ ਹੋਰ, ਆਧਾਰ ਕਾਰਡ?
ਨਹੀਂ ਨਹੀਂ ਜੀ, ਕੁਛ ਨਹੀਂ ਲੈ ਕੇ ਗਏ ਜੀ।
ਤੇ ਤੈਨੂੰ ਕੋ- ਕੋਈ ਟਾਈਮ ਦੇ ਕੇ ਗਏ ਹੁਣ ਸਾਡੇ ਕੋਲੇ ਉੱਥੇ ਆਈ ਜਾਂ ਕੁਛ ਵੀ?
ਨਹੀਂ ਨਹੀਂ ਜੀ, ਮੈਨੂੰ ਤਾਂ ਉਹ ਕਹਿੰਦੇ ਕੁਛ ਨਹੀਂ ਜੀ ਐਂ ਕਹਿੰਦੇ।
ਕਿਸੇ ਹੋਰ ਪਰਿਵਾਰਕ ਮੈਂਬਰ ਦਾ ਫੋਨ ਲੈ ਕੇ ਗਏ ਹੋਣ ਜਾਂ ਕੁਛ ਹੋਰ?
ਨਹੀਂ ਜੀ, ਕਿਸੇ ਦਾ ਫੋਨ ਤਾਂ ਇੱਕ ਦਾ ਫੜਾ ਗਏ ਜੀ, ਨੰਬਰ ਭਲਾ ਲੈ ਗਏ ਹੋਣ।
ਬਸ ਤੇਰੇ ਫੋਨ ਦਾ ਹੀ ਸੀਗਾ ਵੀ ਤੇਰਾ ਸਿਮ ਕਿੱਥੇ ਚੱਲਦਾ, ਉਹਦੇ ਬਾਰੇ ਦੱਸ, ਉਹਦੇ ਬਾਰੇ ਪੁੱਛਿਆ ਕਿਛ ਹੋਰ ਤੈਨੂੰ ਕੁਛ ਕਿਹਾ ਕੁਛ?
ਹਾਂਜੀ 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 ਹਾਂਜੀ। ਨਹੀਂ ਨਹੀਂ ਜੀ, ਕੋਈ ਕਿਹਾ ਨਹੀਂ, ਕੁੱਟਿਆ ਮਾਰਿਆ ਨਹੀਂ ਜੀ।